ਇਹ ਸਰ, ਅੱਜ ਕਾਲਾ ਸੰਘਿਆਂ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਜਿਹੜੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਰ?
ਤੇ ਸਰ, ਇੱਥੇ ਕਾਲਾ ਸੰਘਿਆਂ ਦੇ ਵਿੱਚ ਨਾ ਸਾਡਾ ਸੀਨੀਅਰ ਅਫਸਰ ਵੱਲੋਂ ਨਾਕਾ ਲਾ- ਲਗਾਇਆ ਗਿਆ। ਇਹ ਨਾਕਾ ਜਿਹੜਾ ਨਾ ਸਾਡਾ ਰਾਤ ਨੂੰ ਜਿਹੜਾ ਲਗਾਇਆ ਗਿਆ ਵਾ, ਇਹ ਜਿਹੜਾ ਵਾ ਪੂਰੀ ਹੈ ਨਾ ਤਨਦੇਹੀ ਦੇ ਨਾਲ ਜਿਹੜੀ ਚੈਕਿੰਗ ਕਰ ਰਿਹਾ ਵਾ, ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਤੇ ਨਿਗਾਹ ਰੱਖ ਰਿਹਾ ਵਾ। ਹੁਣ ਅੱਗੇ ਜਿੱਦਾਂ ਦੁਸਹਿਰਾ ਆ ਰਿਹਾ ਵਾ, ਫੈਸਟੀਵਲ ਸ਼ੁਰੂ ਹੋ ਰਿਹਾ ਉਹਨਾਂ ਨੂੰ ਮ- ਮੱਦੇਨਜ਼ਰ ਰੱਖਦੇ ਹੋਏ ਅਸੀਂ ਨਾ ਇਹਨਾਂ ਤੇ ਪੂਰੀ ਨਿਗਰਾਨੀ ਰੱਖ ਰਹੇ ਆ, ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਵਾ ਕੋਈ ਅਣਖ ਅਣਸੁਖਾਵੀਂ ਘਟਨਾ ਨਾ ਵਾਪਰ ਜੇ ਕਿਸੇ ਵੀ ਤਰ੍ਹਾਂ ਦੀ।
ਜੀ,
ਇਹ ਅਸੀਂ ਜਿਹੜਾ ਸਵੇਰਾ ਸਾਡਾ ਨਾਕਾ ਜਿਹੜਾ ਨਾ ਜੀ, ਇਹ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ, ਸਵੇਰੇ ਅੱਠ ਵਜੇ ਤੱਕ ਜਿਹੜਾ ਨਾਕਾ ਜਿਹੜਾ ਹੈ ਨਾ ਲਗਾਤਾਰ ਲੱਗਦਾ ਜੀ। ਇਹ ਚੈਕਿੰਗ ਕਰਦੇ ਹਾਂ ਅਸੀਂ। ਅਸੀਂ ਰਾਤ ਨੂੰ ਗਸ਼ਤ ਵੀ ਕਰਦੇ ਹਾਂ ਇੱਥੇ ਆਪਣੇ ਇਲਾਕੇ ਦੇ ਵਿੱਚ ਨਾ ਪੂਰੀ ਤਨਦੇਹੀ ਦੇ ਨਾਲ ਜੀ ਆਪਣੀ ਨਿਗਰਾਨੀ ਰੱਖਦੇ ਹਾਂ।
ਇਹ ਸਰ ਕਿੰਨੇ ਤੋਂ ਕਿੰਨੇ ਨਾਕਾ ਜੀ ਇਹ?
ਇਹ ਨਾਕਾ ਜੀ ਆਪਣਾ ਸਵੇਰੇ ਰਾਤ ਅੱਠ ਵਜੇ ਤੋਂ ਲੈ ਕੇ ਤੇ ਸਵੇਰੇ ਜਿਹੜਾ ਵਾ ਅੱਠ ਵਜੇ ਤੱਕ, ਬਾਰਾਂ ਘੰਟੇ ਦਾ ਨਾਕਾ ਜਿਹੜਾ ਸਾਡੇ ਸੀਨੀਅਰ ਅਫਸਰ ਵੱਲੋਂ ਲਗਾਇਆ ਗਿਆ ਵਾ।
ਓਕੇ। ਇਹ ਸਰ ਜਿਹੜੀ ਵਾਹਨਾਂ ਦੀ ਚੈਕਿੰਗ ਕਰ ਰਹੇ ਆ ਜੀ ਸਖਤੀ ਦੇ ਨਾਲ, ਕੋਈ ਉੱਦਾਂ ਦੇ ਜਿਹੜਾ ਮਾੜਾ ਅਨਸਰ ਹੈ ਉਹ ਨੋਟਿਸ ਦੇ ਵਿੱਚ ਆਇਆ ਅਜੇ ਤੱਕ?
ਦੇਖੋ ਜੀ, ਜਦੋਂ ਜਿੱਥੇ ਨਾਕਾ ਲੱਗਾ ਹੋਣਾ, ਜਿੱਥੇ ਸਾਡੇ ਮੁਲਾਜ਼ਮ ਖੜੇ ਹੋਣ, ਸਾਡੀ ਪੁਲਿਸ ਖੜੀ ਹੁੰਦੀ ਆ, ਉਹ ਮਾੜੇ ਅਨਸਰ ਦੇ ਪਿੱਛੋਂ ਦੇਖ ਕੇ ਮੁੜ ਜਾਂਦੇ ਆ, ਉਹ ਨਾਕੇ ਤੇ ਆਉਂਦੇ ਨਹੀਂਗੇ।
ਹਾਂ ਹਾਂਜੀ।
ਜੇ ਕੋਈ ਆਉਂਦਾ ਵੀ ਨਾ ਤੇ ਅਸੀਂ ਉਹਨਾਂ ਨੂੰ ਨਾ ਪੂਰੀ ਤਸੱਲੀ ਦੇ ਨਾਲ ਚੈੱਕ ਕਰਕੇ ਨਾ ਤੇ ਫੇਰ ਕ੍ਰਾਸ ਕਰਨ ਦਈਦਾ। ਇਹਦੇ ਤੇ ਇੱਥੋਂ ਕੋਈ ਵੀ ਸ਼ਰਾਰਤੀ ਅਨਸਰ ਕ੍ਰਾਸ ਨਹੀਂ ਕਰਨ ਦਿੰਦੇ ਅਸੀਂ।
ਤੇ ਸਰ ਜਿਵੇਂ ਹੁਣ ਅ, ਗੱਲ ਅਨਸਰ ਆ ਵੀ ਹੁਣ ਪਹਿਲਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਹੁਣ ਕਾਫੀ ਲੋਕ ਜਿਹੜੇ ਆ ਸੁੱਖ ਦੀ ਨੀਂਦ ਸੌਂ ਰਹੇ ਆ, ਵਾਰਦਾਤਾਂ ਵੀ ਘਟ ਗਈਆਂ, ਕੀ ਇਹ ਸਾਰਾ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਸਾਡੇ ਮਾਣਯੋਗ ਡੀਐਸਪੀ ਸਾਹਿਬ, ਸੀਨੀਅਰ ਪੁਲਿਸ ਅਫਸਰ ਜਿਹੜੇ ਸਾਡੇ ਆ, ਸਾਡੇ ਐਸਐਸਪੀ ਸਾਹਿਬ, ਉਹਨਾਂ ਦੀ ਬਦੌਲਤ ਜਿਹੜਾ ਸਾਨੂੰ ਇੱਥੇ ਉਹਨਾਂ ਦੀ ਡਿਊਟੀ ਲਗਾਈ ਆ ਕਿ ਜਿਹੜੇ ਇੱਥੇ ਜਿਹੜੇ ਵੀ ਸ਼ਰਾਰਤੀ, ਕੋਈ ਵੀ ਹੈ ਸ਼ਰਾਰਤੀ ਅਨਸਰ, ਕਿਸੇ ਨੂੰ ਬਖਸ਼ਿਆ ਨਾ ਜਾਵੇ, ਉਹਨਾਂ ਤੇ ਜੋ ਵੀ ਬਣਦੀ ਹੈ ਲੀਗਲ ਕਾਰਵਾਈ ਕੀਤੀ ਜਾਵੇ। ਅਸੀਂ ਕੀਤੀ ਵੀ ਆ ਤੇ ਅੱਗੇ ਤੋਂ ਵੀ ਕਰਾਂਗੇ। ਤੇ ਇਸ ਕਰਕੇ ਨਾ ਉਹਨਾਂ ਨੂੰ ਪਤਾ ਕਿ ਇਹ ਨਾਕਾ ਲੱਗਾ ਇੱਧਰ, ਸਾਨੂੰ ਹੁਣ ਜਲੰਧਰ ਹੱਦ ਲੱਗਦੀ ਆ ਤੇ ਦੂਸਰੇ ਜ਼ਿਲ੍ਹੇ ਦੇ ਨਾਲ ਹੱਦ ਲੱਗਣ ਦਾ ਕਰਕੇ ਨਾ ਇੱਥੇ ਸ਼ਰਾਰਤੀ ਅਨਸਰ ਹੁੰਦੇ ਸੀਗੇ, ਉਹ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀਗੇ। ਜਿਸ ਕਰਕੇ ਨਾ ਹੁਣ ਅਸੀਂ ਜਿਹੜਾ ਵਾ ਪੂਰੀ ਤਨਦੇਹੀ ਦੇ ਨਾਲ ਇੱਥੇ ਸਾਡਾ ਨਾ ਇਹ ਨਾਕਾ ਜਿਹੜਾ ਵਾ ਉਹ ਰਾਤ ਦਿਨ ਜਿਹੜੀ ਆ, ਦਿਨੇ ਅਸੀਂ ਹੁੰਦੇ ਆ ਤੇ ਰਾਤ ਨੂੰ ਇਹ ਸਾਡੇ ਮੁਲਾਜ਼ਮ ਹੁੰਦੇ ਆ ਜੀ।
ਇਹ ਸਰ ਰਾਤ ਨੂੰ ਕਿੰਨੇ ਮੁਲਾਜ਼ਮ ਜਿਹੜੇ ਰਾਤ ਨੂੰ ਡਿਊਟੀ ਤੇ ਤਾਇਨਾਤ ਰਹਿੰਦੇ ਆ ਜੀ?
ਚਾਰ ਮੁਲਾਜ਼ਮ ਸਾਡੇ ਜੀ ਵਿਦ ਵਿਦ ਅਸਲਾ।
ਓਕੇ ਜੀ, ਚਾਰ ਮੁਲਾਜ਼ਮ, ਚਾਰ ਮੁਲਾਜ਼ਮ ਜਿਹੜੇ ਉਹ ਗਸ਼ਤ ਕਰਦੇ ਆ ਜੀ ਇਲਾਕੇ 'ਚ, ਚੈਕਿੰਗ ਵੀ ਕਰ ਰਹੇ।
ਬਿਲਕੁਲ ਜੀ, ਇੱਥੇ ਨਾਕੇ ਤੇ ਹੁੰਦੇ ਆ ਪੱਕੇ, ਚੈਕਿੰਗ ਕਰਦੇ ਆ। ਕੋਈ ਵੀ ਸ਼ਰਾ ਇਹ ਜਿਹੜਾ ਰੋਡ ਜਿਹੜਾ ਨਾ ਸਿੱਧਾ ਜੀ ਬਠਿੰਡੇ ਵੱਲ ਨੂੰ ਜਾਂਦਾ ਹੈ, ਜਲੰਧਰ ਤੋਂ ਜਿਹੜਾ ਪਿੱਛੇ ਹੁੰਦਾ ਨਾ, ਇਹ ਇੱਧਰ ਦੇ ਲੋਕੀ ਉੱਧਰ ਦੀ ਘੱਟ ਜਾਂਦੇ ਆ, ਨਕੋਦਰ ਵੱਲ ਦੀ ਇੱਧਰ ਦੀ ਜ਼ਿਆਦਾ ਲੰਘਦੇ ਆ।
ਠੀਕ ਹੈ, ਠੀਕ ਹੈ।
ਇਸ ਕਰਕੇ ਨਾ ਸਾਨੂੰ ਬਹੁਤ ਹੀ ਨਿਗਰਾਨੀ ਰੱਖਣੀ ਪੈਂਦੀ ਆ।
ਹੁਣ ਜਿੱਦਾਂ ਦਾ ਸਾਡਾ ਨਾਕਾ ਲੱਗਣ ਲੱਗਣਾ, ਉਦੋਂ ਦਾ ਇਹ ਪੰਜਾਹ ਪਰਸੈਂਟ ਲੋਕੀ ਘਟ ਗਿਆ ਇੱਧਰ ਦੀ ਆਉਣਾ, ਸ਼ਰਾਰਤੀ ਅਨਸਰ ਇੱਧਰ ਦੀ ਆਉਣਾ ਹ- ਘਟ ਗਿਆ।
ਹਾਂਜੀ।
ਜਿਹੜੇ ਇਮਾਨਦਾਰ ਲੋਕ ਆ, ਉਹ ਹੀ ਇੱਧਰ ਦੀ ਕ੍ਰਾਸ ਕਰਦੇ ਆ। ਮਾੜੇ ਅਨਸਰ ਜਿਹੜਾ ਇੱਧਰ ਦਾ, ਉਹਨਾਂ ਨੇ ਆਉਣਾ ਬੰਦ ਕਰਤਾ। ਉਹਨੂੰ ਪਤਾ ਇੱਥੇ ਨਾਕਾ ਲੱਗਦਾ ਚੌਵੀ ਘੰਟੇ।
ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਖੌਫ ਸੀਗਾ, ਡਰ ਸੀਗਾ, ਪਰ ਹੁਣ ਉਹ ਨਿਕਲ ਚੁੱਕਾ ਜੀ।
ਬਿਲਕੁਲ ਜੀ। ਹੁਣ ਅਸੀਂ ਨਾ ਜਿਹੜੇ ਕਾਲੇ ਸੰਘਿਆਂ ਦੀ ਲੋਕਲ ਤੇ ਪਿੰਡਾਂ ਦੇ ਜਿਹੜੇ ਆ ਲੋਕਾਂ, ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਤੁਹਾਡਾ ਸਾਥ ਚਾਹੀਦਾ ਵਾ। ਕੋਈ ਮਰਾ- ਮਾੜਾ ਜਾਂ ਸ਼ਰਾਰਤੀ ਅਨਸਰ ਜਿਹੜਾ ਨਾ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਆਪਾਂ ਨਾ ਤੁਹਾਡੀ ਸੇਵਾ ਦੇ ਵਾਸਤੇ ਚੌਵੀ ਘੰਟੇ ਹਾਜ਼ਰ ਆ।